ਲੋ ਜੀ ਵਾਹਿਗੁਰੂ ਜੀ, ਹੁਣ ਆਪਾਂ ਚੱਲਦੇ ਹਾਂ। ਆਟਾ ਗੁੰਨਤਾ ਏ ਤੇ ਆਟਾ ਗੁੰਨ ਕੇ ਰੱਖ ਕੇ ਹੁਣ ਆਪਾਂ ਚੱਲਦੇ ਹਾਂ ਧਾਰਾਂ ਕੱਢਣ। ਇੱਧਰ ਨੰਨਿਆਂ ਮੁੰਨਿਆਂ ਦੇ ਵਾਸਤੇ ਦੁੱਧ ਗਰਮ ਕਰਤਾ, ਇੰਨੇ ਠੰਡਾ ਹੋ ਜੂਗਾ ਜਦ ਨੂੰ ਆਉਂਗੀ ਮੈਂ। ਹੁਣ ਧਾਰਾਂ ਕੱਢ ਕੇ ਆ ਕੇ। ਤੇ ਲੋ ਜੀ, ਇੱਧਰ ਲਾਤਾ ਪੋਚਾ ਆਪਾਂ ਨੇ, ਇੱਧਰ ਪੋਚਾ ਲਾਤਾ, ਝਾੜੂ ਲਗਾਤਾ ਤੇ ਇੱਧਰ ਵੀ ਝਾੜੂ ਪੋਚਾ ਕਰਤਾ, ਨਿਬੇੜਤਾ। ਜਦ ਨੂੰ ਸੁੱਕ ਜੂਗਾ। ਸਰਦਾਰ ਸਾਹਿਬ ਇੱਧਰ ਪੱਗ ਬੰਨਣਗੇ, ਪਰਨਾ, ਜਦ ਨੂੰ ਦੁੱਧ ਪਾਉਣ ਜਾਣਗੇ। ਲੋਬੀ 'ਚ ਵੀ ਨਿਬੇੜਤਾ ਤੇ ਰਸੋਈ 'ਚ ਵੀ ਨਿਬੇੜਤਾ ਤੇ ਦੁਬਾਰੇ ਫੇਰ ਦਿੰਦੀ ਹਾਂ। ਇੱਕ ਵਾਰ ਤਾਂ ਫੇਰਤਾ, ਦੁਬਾਰੇ ਫੇਰਤਾ। ਦੁਬਾਰੇ ਫੇਰ ਕੇ ਜਦ ਨੂੰ ਆਉਣਗੇ ਉਹ ਦੁੱਧ ਮਿਲਣਗੇ, ਦਾਣਾ ਦੂਣਾ ਪਾਉਂਦੇ ਨੇ ਉਹ, ਕੇਨੀਆਂ ਚੱਕ ਕੇ ਲਿਆਉਣਗੇ ਉੱਧਰ ਦੀ। ਜਦ ਨੂੰ ਮੈਂ ਪੋਚੇ ਦਾ ਨਿਬੇੜ ਦਿੰਦੀ ਹਾਂ, ਸੁੱਕ ਜੂਗਾ। ਨੰਨੇ ਮੁੰਨੇ ਪਏ ਨੇ ਹਲੇ। ਸਾਝਰੇ ਉੱਠਣ ਦਾ ਐਂ ਫਾਇਦਾ ਵੀ 6:30 ਨੂੰ ਝਾੜੂ ਪੋਚਾ ਲੱਗ ਗਿਆ ਆਪਣਾ, ਅੱਜ ਤਾਂ ਨਿੱਬੜ ਗਿਆ। ਹੁਣ ਇੱਧਰ ਪੱਖਾ ਲਾ ਲੈਂਦੀ ਹਾਂ, ਸੁੱਕ ਜੂਗਾ। ਉਹਦੇ ਕਰਕੇ ਨਾ ਬੱਦਲਾਂ ਕਰਕੇ ਸਲਾਬ ਜਿਹੀ ਆ ਗਈ। ਥੋੜ੍ਹਾ ਜਿਹਾ ਹੌਲੀ ਸੁੱਕਦਾ, ਸਲਾਬ ਜਿਹੀ ਰਹਿੰਦੀ ਆ, ਪਤਾ ਨਹੀਂ ਕਿਉਂ ਬੱਦਲਾਂ ਕਰਕੇ।
ਲੋ ਜੀ, ਅੱਜ ਤਾਂ ਦੁਪਹਿਰਾ ਹੋ ਗਿਆ ਕੱਪੜੇ ਧੋਂਦੀ ਨੂੰ। ਪਹਿਲਾਂ ਧੋਏ, ਚੱਕੇ, ਸਵੇਰੇ ਉਹ ਕੰਮ ਨਿਬੇੜ ਕੇ, ਫਿਰ ਉਸ ਤੋਂ ਬਾਅਦ ਇਹ ਦਾਲੇ ਲੈਣ ਵਾਲੇ ਧੋਤੇ। ਹੁਣ ਗਰਮੀ ਕਰਕੇ ਇੱਕ ਤਾਂ ਏਸੀ ਲਾਉਂਦੇ ਨੇ ਨਾ, ਉਹਦੇ ਕਰਕੇ ਹੋਏ ਪਏ ਨੇ। ਤੇ ਇਹ ਲੈਂਦੇ ਨੇ ਗਰਮ ਚਾਦਰਾਂ, ਜਵਾਕ ਲਾਉਂਦੇ ਨੇ ਏਸੀ, ਲੈਂਦੇ ਨੇ ਗਰਮ, ਨਾਲ ਮੈਨੂੰ ਪਾਲੇ ਮਾਰਦੇ ਨੇ। ਉਂਝ ਤਾਂ ਹੌਲੇ ਕੱਪੜੇ ਲੈ ਲੈਣ ਵਧੀਆ। ਦੱਸੋ ਇੰਨੀ ਗਰਮ ਲਾਉਣ ਨੂੰ ਕੀ ਆ, ਗਰਮ ਚਾਦਰਾਂ ਲੈਂਦੇ ਨੇ। ਧੋਈਆਂ ਨੇ, ਸਵਾਰੀਆਂ ਨੇ। ਅੱਜ ਤਾਂ ਸ਼ਾਮ ਲੰਘ ਗਿਆ, ਸਾਰੀ ਦਿਹਾੜੀ ਉਹ ਲੰਘ ਗਈ। ਤੇ ਲੋ ਜੀ, ਹੁਣ ਚਾਹ ਪਾਣੀ ਪੀਂਦੇ ਹਾਂ ਦੁਪਹਿਰ ਦੀ। ਚਾਹ ਪਾਣੀ ਪੀ ਲਿਆ ਸੀਗਾ ਸੱਚ ਜਦੋਂ, ਹੁਣ ਸੁੱਕਣੇ ਪਾ ਕੇ ਆਉਂਦੇ ਹਾਂ ਇਹਨਾਂ ਨੂੰ, ਸੁੱਕਣੇ ਪਾਈਏ, ਫਿਰ ਕਰਦੇ ਹਾਂ ਸ਼ਾਮ ਦਾ ਕੰਮ। ਤੇ ਸ਼ਾਮ ਨੂੰ ਲਾਹਾਂਗੇ ਇਹਨਾਂ ਨੂੰ, ਸਾਂਭਾਂਗੇ। ਤੇ ਲੋ ਜੀ, ਹੋਰ ਦਿਖਾਉਣੇ ਆ ਪ੍ਰਿੰਟਡ ਸੂਟ। ਇਹ ਹੈਗੇ ਨਵੇਂ ਡਿਜ਼ਾਈਨਾਂ ਦੇ ਪ੍ਰਿੰਟਡ ਸੂਟ ਨੇ ਵੀ, ਇਹ ਚੈੱਕ 'ਚ ਨੇ, ਇਹ ਅੱਡ ਅੱਡ ਰੰਗ ਨੇ। ਤੇ ਇਹ ਫੁੱਲਾਂ ਵਾਲਾ ਹੋ ਗਿਆ ਲੋ ਜੀ, ਤੇ ਇਹ ਹੋ ਗਿਆ ਪੀਲੇ ਰੰਗ ਦਾ, ਪੀਲੇ ਤੇ ਕਰੀਮ ਦਾ। ਤੇ ਇਹ ਫੋਟੋਆਂ ਲਗਾਤੀਆਂ ਮੈਂ, ਚੈੱਕ 'ਚ ਆ ਗਿਆ ਨਾਲ ਦਾ, ਆਲ ਓਵਰ ਮਿਲ ਸਕਦਾ। ਤੇ ਲੋ ਜੀ, ਇਹ ਵੀ ਫੁੱਲਾਂ ਵਾਲਾ।
ਕਿਹਾ ਸੀ ਬਰੈਸ਼ ਕਰ ਰਿਹਾ।
ਤੂੰ ਇਹ ਵੀ ਲੋ ਜੀ ਫੁੱਲਾਂ ਵਾਲਾ ਹੋ ਗਿਆ, ਤੇ ਇਹ ਵੀ ਨਾਲ ਦਾ ਹੋ ਗਿਆ, ਇਹ ਚੈੱਕ 'ਚ ਆ ਗਿਆ। ਤੇ ਲੋ ਜੀ, ਇਹ ਆ ਗਿਆ ਚੈੱਕ 'ਚ, ਇਹ ਵੀ ਚੈੱਕ 'ਚ ਆ ਗਿਆ, ਉਹੀ ਅੱਡ ਅੱਡ ਰੰਗ ਹੋ ਗਏ, ਕਲਰ ਹੋ ਗਏ। ਲੋ ਜੀ, ਇਹ ਮੱਚ ਗਿਆ ਚਾਹ ਨਾਲ। ਹੁਣ ਇਹਨੂੰ ਕਰੀਏ ਸਾਫ਼ ਕਿਵੇਂ ਆਪਾਂ। ਹੁਣ ਇਹਦੇ 'ਚ ਪਹਿਲਾਂ ਤਾਂ ਪਾਣੀ ਪਾਉਂਦੇ ਹਾਂ, ਦਿਖਾਉਂਦੇ ਆ ਤੁਹਾਨੂੰ ਪਾਣੀ ਪਾ ਕੇ। ਫਿਰ ਧਰਦੇ ਆ ਇਹਨੂੰ ਗੈਸ ਤੇ, ਪਾਣੀ ਜਿਹਾ ਨੁੱਚੜ ਜਾਵੇ ਥੋੜ੍ਹਾ ਜਿਹਾ, ਫਿਰ ਗੈਸ ਤੇ। ਗੈਸ ਸਾਫ਼ ਕਰਤਾ ਆਪਾਂ ਨੇ, ਕਰਤਾ, ਰੋਟੀ ਲਾ ਤੀ, ਕੰਮ ਨਿਬੇੜਤਾ। ਗੈਸ ਸਾਫ਼ ਹੋ ਗਿਆ ਹੁਣ ਆਪਣਾ, ਹੁਣ ਕੰਮ ਨਿਬੜ ਗਿਆ।
ਹੁਣ ਇਹਦੇ 'ਚ ਪਾ ਲੈਂਦੇ ਆਪਾਂ ਸਰਫ। ਸਰਫ ਪਾ ਕੇ ਰਿੰਨ੍ਹਦੇ ਹਾਂ। ਇਹ 'ਚ ਪਾ ਦੇਣੇ ਪੌਣੇ, ਨਾਲੇ ਤਾਂ ਪਾਣੀ ਗਰਮ ਹੋ ਜਾਊਗਾ, ਨਾਲੇ ਪੌਣੇ ਧੋ ਦੇਣੇ ਆ ਸਰਫ ਪਾ ਕੇ। ਵਿੱਚ ਡੋਬ ਦਈਏ ਇਹਨੂੰ ਚੰਗੀ ਤਰ੍ਹਾਂ, ਮਾੜਾ ਜਿਹਾ ਰਿੱਝ ਜੂਗਾ। ਲਓ ਜੀ, ਫਰਕ ਦੇਖੋ ਕਿੰਨਾ ਪੈ ਗਿਆ। ਨਾਲੇ ਤਾਂ ਆਪਾਂ ਨੇ ਭਾਂਡੇ ਮਾਂਜ ਲਏ, ਉਹ ਸੱਚ ਪੌਣੇ ਧੋ ਲਏ, ਨਾਲੇ ਥੱਲੇ ਲੱਗਿਆ ਵਾ ਲੈ। ਆਹ ਦੇਖੋ ਕਿਵੇਂ ਲਹਿੰਦਾ, ਨਰਮ ਨਰਮ ਹੋ ਗਿਆ ਖੁਰਚਣੇ ਨਾਲ। ਨਾਲੇ ਪੌਣੇ ਧੋਏ ਗਏ, ਨਾਲੇ ਲਹਿ ਗਿਆ ਸਾਰਾ। ਦੇਖੋ ਕਿਵੇਂ ਲਹਿ ਰਿਹਾ, ਨਹੀਂ ਬਹੁਤ ਔਖਾ ਹੁੰਦਾ। ਹੁਣ ਇਹਨੂੰ ਮਾਂਜ ਦੂੰਗੀ ਮੈਂ, ਲਾ ਕੇ ਦਿਖਾਉਂਦੀ ਹਾਂ ਤੁਹਾਨੂੰ। ਲਓ ਜੀ, ਦੇਖੋ ਕਿੰਨਾ ਵਧੀਆ ਸਾਫ਼ ਹੋ ਗਿਆ ਪਾਣੀ ਪਾ ਕੇ। ਹੁਣ ਦੁਬਾਰੇ ਕਲੀ ਕਰਾ ਕੇ ਲਿਆਉਂ ਤਾਂ ਹਲੇ ਹੈਗੀ ਆ ਵੈਸੇ। ਆਹ ਉਰੇ ਪਤਾ ਨਹੀਂ ਉਹ ਹੈ ਜੁੜਿਆ ਵਾ, ਉਹਦੇ ਕਰਕੇ ਰਹਿ ਗਿਆ ਵਿੱਚੋਂ। ਦੇਖੋ ਕਿੰਨਾ ਸੋਹਣਾ ਹੋ ਗਿਆ, ਮਾਂਜ ਕੇ ਸਾਫ਼ ਹੋ ਗਿਆ। ਹਾਲੇ ਤਾਂ ਸਵਾਹ ਨਾਲ ਨਹੀਂ ਮਾਂਜਿਆ, ਫਿਰ ਤਾਂ ਉਦੋਂ ਵੀ ਸਾਫ਼ ਹੋ ਜਾਂਦਾ, ਚਮਕ ਗਿਆ। ਦੇਖੋ, 2 ਮਿੰਟ ਦਾ ਕੰਮ ਆ। ਲਓ ਜੀ, ਦੇਖੋ।